ਆ ਪਿਛਲੇ ਚਾਰ ਮਹੀਨਿਆਂ ਤੋਂ ਲਗਾਤਾਰ ਪੰਕਜ ਪੱਪੂ ਦੇ ਜਿਹੜੇ ਕਿਸਾਨ ਸੀ, ਉਹਨਾਂ ਵੱਲੋਂ ਅ, ਪਹਿਲਾਂ ਟਰਾਲੀਆਂ ਦੀ ਗੱਲਾਂ ਕੀਤੀਆਂ ਜਾ ਰਹੀਆਂ ਸੀ, ਉਸ ਤੋਂ ਬਾਅਦ ਹੁਣ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਦੀ ਕੋਠੀ ਦੇ ਵਿੱਚੋਂ ਕੁਝ ਲੋਹਾ ਮਿਲਿਆ, ਅ, ਕੁਇੰਟਲ ਡੇਢ ਕੁਇੰਟਲ ਲੋਹਾ ਜਿਹੜਾ ਮਿਲਿਆ। ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਅ, ਗੱਲਬਾਤ ਵੀ ਕਰਾਂਗੇ ਪੰਕਜ ਪੱਪੂ ਦੇ ਨਾਲ। ਗੱਲ ਸੁਣਨ ਚ ਆਈ ਆ, ਕਹਿੰਦੇ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਗਤੀਵਿਧੀਆਂ ਤੋਂ, ਪਾਰਟੀ ਤੋਂ ਰਿਜ਼ਾਈਨ ਕਰ ਦਿੱਤਾ। ਕੀ ਗੱਲਬਾਤ ਵੀ ਕਰਾਂਗੇ। ਪੱਪੂ ਜੀ, ਰਿਜ਼ਾਈਨ ਕਿਉਂ ਕੀਤਾ? ਪਾਰਟੀ ਦੀਆਂ ਗਤੀਵਿਧੀਆਂ ਅ, ਨੂੰ ਵੇਖਦਿਆਂ ਹੀ ਹੋਇਆ ਜਾਂ ਕੀ ਮਾਮਲੇ ਨੂੰ ਲੈ ਕੇ ਪਾਰਟੀ ਛੱਡੀ ਹੈ ਤੁਸੀਂ?
ਹਾਂ ਸਰ, ਪਿਛਲੇ ਲਗਭਗ ਤਿੰਨ ਚਾਰ ਮਹੀਨੇ ਤੋਂ ਸਾਡੇ ਤੇ ਪਾਰਟੀ ਜਦੋਂ ਦੀ ਵੀਹ ਮਾਰਚ ਤੋਂ ਉੱਥੇ ਸ਼ੰਭੂ ਤੋਂ ਜਿਹੜਾ ਧਰਨਾ ਹਟਿਆ, ਟਰਾਲੀ ਚੋਰੀ ਦਾ ਜਿਹੜਾ ਮਸਲਾ, ਉਹ ਵੀਹ ਮਾਰਚ ਨੂੰ ਟਰਾਲੀਆਂ ਉੱਥੋਂ ਚੋਰੀ ਹੁੰਦੀਆਂ ਨੇ। ਉਸ ਤੋਂ ਛੇ ਮਹੀਨੇ ਬਾਅਦ ਸਾਡੀ ਵਰਕਸ਼ਾਪ ਜਿਹੜੀ ਕਿ ਪਿਛਲੇ ਇੱਕ ਸਾਲ ਤੋਂ ਬੰਦ ਹੈ, ਉਹਦੇ ਵਿੱਚ ਚਾਰ ਟਾਇਰ, ਕਿਉਂਕਿ ਓਪਨ ਯਾਰਡ ਹੈ ਉੱਥੇ, ਵਰਕਸ਼ਾਪ ਬੰਦ ਹੈ, ਤੇ ਉੱਥੋਂ ਚਾਰ ਟਾਇਰ ਮਿਲਦੇ ਨੇ ਤਕਰੀਬਨ ਬਾਈ ਅਗਸਤ ਨੂੰ। ਤੇ ਉਸ ਤੋਂ ਬਾਅਦ ਸਤਾਈ ਤਰੀਕ ਨੂੰ ਸਾਡੇ ਤੇ ਪਰਚਾ ਦਿੱਤਾ ਜਾਂਦਾ ਤੇ ਉਹਦੇ ਵਿੱਚ ਮਾਣਯੋਗ ਅਦਾਲਤ ਨਾਲ ਦੀ ਨਾਲ ਸਾਨੂੰ ਬੇਲ ਦੇ ਦਿੰਦੀ ਹੈ। ਤੇ ਉਹ ਤੋਂ ਹਫ਼ਤੇ ਦਸ ਦਿਨ ਬਾਅਦ ਫੇਰ ਇੱਕ ਟਰਾਲੀ ਜੋ ਹੈ ਅਗੌਲ ਪਿੰਡ ਦੇ ਲਾਗੇ ਕਿਤੇ ਮਿਲਦੀ ਹੈ, ਉਹਦਾ ਵੀ ਕਿਸਾਨ ਯੂਨੀਅਨ ਵੱਲੋਂ ਧਰਨਾ ਲਾ ਕੇ, ਪੁਲਿਸ ਪ੍ਰਸ਼ਾਸਨ ਧਰ ਤੱਕ ਨਹੀਂ ਦੇਣਾ ਚਾਹੁੰਦਾ ਸੀ ਪਰਚਾ, ਪਰ ਫੇਰ ਵੀ ਧਰਨਾ ਲਾ ਕੇ ਪ੍ਰੈਸ਼ਰ ਨਾਲ ਜਿਹੜਾ ਉਹ ਪ੍ਰਸ਼ਾਸਨ ਤੋਂ ਸਾਡੇ ਖਿਲਾਫ ਜਿਹੜਾ ਉਹ ਪਰਚਾ ਕਰਾਇਆ ਗਿਆ, ਤੇ ਉਹਦੇ ਵਿੱਚ ਵੀ ਮਾਣਯੋਗ ਅਦਾਲਤ ਨੇ ਸਾਨੂੰ ਬੇਲ ਦੇ ਦਿੱਤੀ ਹੈ। ਤੇ ਅੱਜ ਤੱਕ ਉਸ ਟਰਾਲੀ ਦਾ ਮਾਲਕ ਵੀ ਜਿਹੜਾ ਅਗੌਲ ਵਾਲੀ ਦਾ ਨਹੀਂ ਮਿਲਿਆ ਹੈਗਾ। ਤੇ ਹੁਣ ਤੀਜੀ ਜਿਹੜੀ ਅੱਜ ਸ਼ੁਰੂ ਹੋਇਆ ਸ਼ਡਯੰਤਰ, ਉਹ ਹੋਇਆ ਜੀ ਕੱਲ ਨਗਰ ਕੌਂਸਲ ਦੇ ਸਾਹਮਣੇ ਇੱਕ ਦਫ਼ਤਰ ਦੇ ਵਿੱਚ, ਜਿੱਥੇ ਨਗਰ ਕੌਂਸਲ ਦੀ ਸਾਰੀ ਮਸ਼ੀਨਰੀ ਖੜਦੀ ਹੈ, ਜਿੱਥੇ ਨਗਰ ਕੌਂਸਲ ਦੇ ਸਾਰੇ ਮੁਲਾਜ਼ਮ ਕੰਮ ਤੋਂ ਆਉਂਦੇ ਤੇ ਜਾਂਦੇ ਨੇ, ਤੇ ਉੱਥੇ ਕੋਈ ਥੋੜੀਆਂ ਬਹੁਤੀਆਂ ਪੱਤੀਆਂ ਲੋਹੇ ਦੀਆਂ ਜਿਹੜੀਆਂ ਨੇ ਉਹ ਮਿਲੀਆਂ ਨੇ। ਤਿੰਨ ਮਹੀਨੇ ਤੋਂ ਲਗਾਤਾਰ ਅਸੀਂ ਛੁੱਟੀ ਤੇ ਹਾਂ, ਤੇ ਉਸ ਤੋਂ ਬਾਅਦ ਸਾਡੀ ਕੋਈ ਵੀ ਕਿਸੇ ਤਰੀਕੇ ਦੀ ਦਖਲਅੰਦਾਜ਼ੀ ਨਹੀਂ। ਦੋ ਪ੍ਰਧਾਨ ਬਦਲ ਚੁੱਕੇ ਨੇ ਉਸ ਤੋਂ ਬਾਅਦ, ਪਹਿਲਾਂ ਸਾਹਨੀ ਸਾਹਿਬ ਤੇ ਉਸ ਤੋਂ ਬਾਅਦ ਖੰਨਾ ਸਾਹਿਬ ਨੇ ਹੁਣ ਪ੍ਰਧਾਨ, ਤੇ ਉਹਦੇ ਬਾਵਜੂਦ ਉੱਥੇ ਕੋਈ ਚਾਰ ਪੱਤੀਆਂ ਮਿਲੀਆਂ ਨੇ ਤੇ ਉਹਦੇ ਲਈ ਸਾਨੂੰ ਦੋਸ਼ੀ ਜਿਹੜਾ ਠਹਿਰਾਇਆ ਜਾ ਰਿਹਾ ਹੈਗਾ। ਕੀ ਸਾਡੀ ਲਾਇਬਿਲਟੀ ਹੈ? ਅਸੀਂ ਆਪਣੇ ਘਰ ਦੀ ਲਾਇਬਿਲਟੀ ਤਾਂ ਲੈ ਸਕਦੇ ਹਾਂ। ਕੀ ਹੁਣ ਕਿਤੇ ਚੌਥੀ ਜਗ੍ਹਾ ਤੇ ਕੱਲ ਨੂੰ ਭਵਾਨੀਗੜ੍ਹ ਜਾ ਕੇ ਕੋਈ ਟਰਾਲੀ ਖੜ ਜਾਂਦੀ ਹੈ, ਕੀ ਸਾਡਾ ਉਹਦੇ ਵਿੱਚ ਕਸੂਰ ਮੰਨਿਆ ਜਾਵੇਗਾ? ਸਰੇਆਮ ਧੱਕਾ ਹੈ, ਕਿਤੇ ਵੀ ਕੋਈ ਗੱਲ ਜੁੜ ਨਹੀਂ ਰਹੀ। ਪਹਿਲਾਂ ਚਾਰ ਟਾਇਰਾਂ ਦਾ ਪਰਚਾ ਹੁੰਦਾ, ਫਿਰ ਅਗੌਲ ਖੜੀ ਟਰਾਲੀ ਦਾ ਪਰਚਾ ਹੁੰਦਾ, ਤੇ ਆ ਚਾਰ ਪੱਤੀਆਂ ਨੇ ਜਿਹੜੀਆਂ, ਹੁਣ ਇਹਦੇ 'ਚ ਸਾਨੂੰ ਦੋਸ਼ੀ ਠਹਿਰਾ ਕੇ ਸਾਡੇ ਤੇ ਸਾਰੀ ਤੋਹਮਤ ਲਾਈ ਜਾ ਰਹੀ ਹੈ। ਆਮ ਆਦਮੀ ਪਾਰਟੀ ਦਾ ਨਾਮ ਹੈ ਜਿਹੜਾ ਨਾਲ ਸਾਡੇ ਐਮਐਲਏ ਸਾਹਿਬ ਦਾ ਨਾਮ ਹੈ ਜਿਹੜਾ ਉਹ ਨਾਲ ਬਦਨਾਮ ਕੀਤਾ ਜਾ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹਜੇ ਤੱਕ ਤਾਂ ਅਦਾਲਤ ਨੇ ਸਾਡੇ ਤੇ ਦੋਸ਼ ਤੈਅ ਨਹੀਂ ਕੀਤੇ, ਚਲੋ ਉਹ ਸਮਾਂ ਆਉਣ ਤੇ ਸਾਰਾ ਚੀਜ਼ ਹੈ ਜਿਹੜੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਪਰ ਆਮ ਆਦਮੀ ਪਾਰਟੀ ਲਈ ਚਾਰ ਵਾਰ ਮੈਂ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਚ ਸੇਵਾ ਕਰਨ ਕਰਕੇ ਮੇਰਾ ਮਨ ਦੁਖਦਾ ਹੈ ਕਿ ਸਾਡੇ ਇਕੱਲਿਆਂ ਕਰਕੇ ਆਮ ਆਦਮੀ ਪਾਰਟੀ ਬਦਨਾਮ ਹੋ ਰਹੀ ਹੈ। ਅਸੀਂ ਅੱਜ ਤੋਂ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਸੇਵਾਵਾਂ ਤੋਂ ਉਦੋਂ ਤੱਕ ਰਿਜ਼ਾਈਨ ਦਿੰਦੇ ਹਾਂ ਜਦੋਂ ਤੱਕ ਸਾਡੇ ਜਿਹੜੇ ਦੋਸ਼ ਨੇ ਉਹ ਕਲੀਅਰ ਨਹੀਂ ਹੋ ਜਾਂਦੇ। ਅੱਜ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਕਿਸੇ ਗਤੀਵਿਧੀ ਦੇ ਵਿੱਚ ਸਾਡਾ ਕੋਈ ਲੈਣ ਦੇਣ ਨਹੀਂ ਹੋਊਗਾ।
ਜਦੋਂ ਇਹ ਸਾਰੀਆਂ ਚੀਜ਼ਾਂ ਦੋਸ਼ ਕਲੀਅਰ ਹੋ ਜਾਣਗੇ, ਉਹ ਤੋਂ ਬਾਅਦ ਜੇ ਪਾਰਟੀ ਚਾਹੂਗੀ ਸਾਡੀਆਂ ਸੇਵਾਵਾਂ ਲੈਣੀਆਂ ਤਾਂ ਝੰਡੇ 'ਚ ਡੰਡਾ ਉਵੇਂ ਐਕਟਿਵੇ ਤੇ ਰੇਹੜੀ ਤੇ ਪੱਪੂ ਫੇਰ ਦਿਖੂਗਾ। ਜੇ ਸਾਡੇ ਤੇ ਦੋਸ਼ ਲੱਗੇ ਤਾਂ ਮੈਂ ਮੁੜ ਕੇ ਕਿਸੇ ਵੀ ਪਾਰਟੀ ਨੂੰ ਜੁਆਇਨ ਨਹੀਂ ਕਰੂੰਗਾ।
ਬਿਲਕੁਲ, ਜਿਹੜਾ ਨਗਰ ਕੌਂਸਲ ਕਮੇਟੀ ਦੇ ਕਾਰਜ ਸਾਧਕ ਅਫਸਰ ਨੇ, ਉਹਨਾਂ ਦੀ ਕੋਠੀ ਦੇ ਵਿੱਚੋਂ ਸਮਾਨ ਮਿਲਣਾ, ਸਮਾਨ ਕਿਸ ਤਰ੍ਹਾਂ ਪਹੁੰਚਿਆ, ਚਾਹੇ ਉਹ ਦੋ ਕੁਇੰਟਲ ਆ ਚਾਹੇ ਡੇਢ ਕੁਇੰਟਲ ਆ, ਕਿਤੇ ਨਾ ਕਿਤੇ ਨਿਸ਼ਾਨਾ ਤਾਂ ਤੁਹਾਡੇ ਤੇ ਹੈ ਨਾ, ਉੱਥੇ ਜ਼ਿੰਮੇਵਾਰੀ ਕਿਹਦੀ ਬਣਦੀ ਆ?
ਦੇਖੋ ਸਰ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਨਾ ਤਾਂ ਉੱਥੇ ਕਿਸੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਕਿਉਂਕਿ ਓਪਨ ਯਾਰਡ ਹੈ, ਉੱਥੇ ਕੋਈ ਇਹ ਨਹੀਂ ਹੈਗਾ ਵੀ ਉਹ ਬੰਦ ਕਮਰਾ ਹੈ ਕੋਈ ਜਾਂ ਬੰਦ ਬਿਲਡਿੰਗ ਹੈ। ਉਹ ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਖੁੱਲ੍ਹੀ ਰਹਿੰਦੀ ਹੈ ਬਿਲਡਿੰਗ। ਸਾਡੇ ਸਮੇਂ ਦੇ ਵਿੱਚ ਰਾਤ ਦੇ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਜਿਹੜੀ ਸਰਵਿਸ ਚੱਲਦੀ ਸੀ, ਨਗਰ ਕੌਂਸਲ ਦੇ ਮੁਲਾਜ਼ਮ ਕੰਮ ਕਰਦੇ ਸੀ। ਪਰ ਜਦੋਂ ਦੀ ਸਾਡੀ ਪ੍ਰਧਾਨਗੀ ਗਈ ਆ, ਉਸ ਤੋਂ ਬਾਅਦ ਤਾਂ ਐਤਵਾਰ ਦੀ ਵੀ ਛੁੱਟੀ ਹੋ ਗਈ, ਪੰਜ ਵਜੇ ਤੋਂ ਬਾਅਦ ਕੋਈ ਮੁਲਾਜ਼ਮ ਕੰਮ ਹੀ ਨਹੀਂ ਕਰਦਾ। ਕਿਉਂਕਿ ਜਿੰਨੀ ਕੁ ਤੁਸੀਂ ਉੱਥੇ ਮੈਂ ਤੁਹਾਡੀ ਵੀਡੀਓ ਰਾਹੀਂ ਦੇਖਿਆ, ਮੈਨੂੰ ਨਹੀਂ ਲੱਗਦਾ ਵੀ ਉਹ ਪੱਤੀਆਂ ਜਿੰਨੀਆਂ ਕੁ ਜਿਹਨੇ ਸ਼ਰਾਰਤ ਨਾਲ ਦੱਬੀਆਂ ਨੇ, ਉਹ ਪੰਦਰਾਂ ਕੁ ਮਿੰਟ ਤੋਂ ਦਸ ਪੰਦਰਾਂ ਮਿੰਟ ਤੋਂ ਵੱਧ ਦਾ ਕੰਮ ਨਹੀਂ ਹੈਗਾ। ਤੇ ਪੂਰੀ ਪਟਾਈ ਕਰਨ ਦੇ ਬਾਵਜੂਦ ਤੁਸੀਂ ਇਹ ਚੀਜ਼ ਦੇਖੋ ਵੀ ਉੱਥੇ ਉਹਨਾਂ ਦਾ ਕਿਸਾਨ ਯੂਨੀਅਨ ਦਾ ਦਾਅਵਾ ਸੀ ਉੱਥੇ ਏਸੀ, ਉੱਥੇ ਕੋਈ ਭੱਠੀਆਂ ਜਾਂ ਹੋਰ ਕਈ ਚੀਜ਼ਾਂ ਦਾ ਨਾਂ ਲੈ ਰਹੇ ਸੀ, ਕੁਛ ਵੀ ਨਹੀਂ ਮਿਲਿਆ ਹੈਗਾ। ਮੈਂ ਫੇਰ ਕਿਸਾਨ ਯੂਨੀਅਨ ਨੂੰ ਬੇਨਤੀ ਕਰਦਾ ਕਿ ਜਿਹੜੇ ਸਾਡੇ ਐਮਸੀ ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ, ਉਹ ਉਹਨਾਂ ਦੇ ਪਿੱਛੇ ਨਾ ਲੱਗਣ। ਉਹਨਾਂ ਦਾ ਟੀਚਾ ਸਿਰਫ ਸਾਡੀ ਪ੍ਰਧਾਨਗੀ ਤੋਂ ਬਦਲਣਾ ਤੀ, ਸਾਨੂੰ ਪ੍ਰਧਾਨ ਤੋਂ ਹਟਾਉਣਾ ਤੀ। ਉਹ ਅਸੀਂ ਆਲਰੇਡੀ ਰਿਜ਼ਾਈਨ ਵੀ ਦੇ ਚੁੱਕੇ ਹਾਂ, ਤਿੰਨ ਮਹੀਨੇ ਤੋਂ ਅਸੀਂ ਲਗਾਤਾਰ ਇਹ ਪੱਚੀ ਤੋਂ ਅਸੀਂ ਛੁੱਟੀ ਵੀ ਦੇ ਦਿੱਤੀ ਸੀ, ਤੇ ਹੁਣ ਉਸ ਤੋਂ ਬਾਅਦ ਵੀ ਹਜੇ ਉਹਨਾਂ ਦੀ ਜਿਹੜੀ ਖੁੰਦਕ ਹੈ ਉਹ ਚੱਲ ਰਹੀ ਹੈ। ਮੈਂ ਤਾਂ ਸਰੇਆਮ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਐਮਸੀ ਨੇ ਕਿਸੇ ਨਾਲ ਰਲ ਕੇ ਉੱਥੇ ਜਿਹੜੇ ਇਹ ਪੱਤੀਆਂ ਦੱਬਣ ਦਾ ਜਿਹੜਾ ਕੰਮ ਕੀਤਾ।
ਹੂੰ ਬਿਲਕੁਲ, ਇਹ ਇਹ ਵੀ ਇੱਕ ਜਾਂਚ ਦਾ ਵਿਸ਼ਾ। ਤੁਸੀਂ ਇਸ ਮਾਮਲੇ ਤੇ ਕੋਈ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹੋ ਸਰਕਾਰ ਤੋਂ, ਕੋਈ ਉੱਚ ਅਧਿਕਾਰੀਆਂ ਤੋਂ ਮੰਗ ਕਰਦੇ ਹੋ ਵੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਭਾਵੇਂ ਕਿ ਇਹ ਪੱਤੀਆਂ ਜਿਹੜੀਆਂ ਮਿਲੀਆਂ ਨੇ ਉੱਥੋਂ ਤੂੜੀ ਵਾਲੀ ਟਰਾਲੀ ਦੇ ਬਿੱਡ ਮਿਲੇ ਨੇ, ਤੂੜੀ ਦੀ ਟਰਾਲੀਆਂ ਦੇ ਬਿੱਡ ਪੱਤੀਆਂ ਦੇ ਨਾਲ ਲੱਗਦੇ ਨੇ, ਤੇ ਕਿਸ ਤਰ੍ਹਾਂ ਪਹੁੰਚੇ, ਕਿਹੜੇ ਲੋਕ ਤੇ ਜਿਹੜੇ ਇੱਥੇ ਇਨਵੈਸਟੀਗੇਸ਼ਨ ਦਾ ਪਾਰਟ ਤਾਂ ਹੈਗਾ ਨਾ?
ਦੇਖੋ, ਕਿਸਾਨ ਭਰਾਵਾਂ ਦੇ ਕਿਸਾਨ ਯੂਨੀਅਨ ਦੀ ਪ੍ਰੈਸ਼ਰ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਨਾਭੇ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ, ਸਾਨੂੰ ਜਿਹੜਾ ਸਾਡਾ ਜਿਹੜਾ ਮਸਲਾ ਹੈ ਉਹ ਸੀ ਆਈ ਏ ਕੋਲ ਜਾਓ। ਮੈਂ ਸੀ ਆਈ ਏ 'ਚ ਵੀ ਇਨਵੈਸਟੀਗੇਸ਼ਨ ਜੁਆਇਨ ਕਰ ਲਈ। ਤੇ ਤੁਸੀਂ ਇਹ ਚੀਜ਼ ਦੇਖੋ ਕਿ ਟਾਇਰਾਂ ਨਾਲ ਟਰਾਲੀ ਸ਼ਨਾਖਤ ਹੋ ਸਕਦੀ ਹੈ ਕਿ ਉਹ ਟਰਾਲੀਆਂ ਜਿਹੜੀਆਂ ਅਗੌਲ ਖੜੀਆਂ ਨੇ, ਜਿੱਥੇ ਸਾਡਾ ਅਗੌਲ ਪਿੰਡ ਨਾਲ ਕੋਈ ਲੈਣ ਦੇਣ ਵੀ ਨਹੀਂ, ਨਾ ਸਾਡੀ ਕੋਈ ਦੂਰੋਂ ਦੂਰ ਤੱਕ ਕੋਈ ਰਿਸ਼ਤੇਦਾਰੀ ਨਹੀਂ ਹੈਗੀ, ਉੱਥੇ ਟਰਾਲੀ ਨਾਲ ਸਾਡਾ ਸੰਬੰਧ ਜੋੜਿਆ ਜਾ ਰਿਹਾ, ਜਿਹਦਾ ਮਾਣਯੋਗ ਅਦਾਲਤ ਨੇ ਆਈਓ ਨੂੰ ਪੁੱਛਿਆ ਕਿ ਇਹਦਾ ਮਾਲਕ ਕੌਣ ਹੈ, ਮਾਲਕ ਤੱਕ ਨਹੀਂ ਹਜੇ ਲੱਭਿਆ ਜੀ। ਕਿ ਪਰਚਾ ਕਿਸਾਨ ਯੂਨੀਅਨ ਵੱਲੋਂ ਹੈ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ। ਤੇ ਤੀਜੀਆਂ ਹੁਣ ਆਹ ਚਾਰ ਪੱਤੀਆਂ ਨਾਲ ਮੈਂ ਪੁੱਛਣਾ ਚਾਹੁੰਦਾ, ਇਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਐਮਐਲਏ ਸਾਹਿਬ ਜਾਂ ਆਮ ਆਦਮੀ ਪਾਰਟੀ ਪ੍ਰਸ਼ਾਸਨ ਸਾਡੀ ਗਲਤ ਗੱਲ ਦੇ ਵਿੱਚ ਵੀ ਹੈਲਪ ਕਰ ਰਿਹਾ। ਜੇ ਗਲਤ ਗੱਲ ਦੇ ਵਿੱਚ ਆਮ ਆਦਮੀ ਪਾਰਟੀ ਜਾਂ ਐਮਐਲਏ ਮੇਰੀ ਹੈਲਪ ਕਰ ਰਿਹਾ ਹੁੰਦਾ ਤਾਂ ਸਾਡੇ ਤੇ ਇਹ ਝੂਠੇ ਪਰਚੇ ਹੋ ਜਾਂਦੇ। ਬਿਲਕੁਲ ਐਮਐਲਏ ਸਾਹਿਬ ਨੇ ਕਿਸਾਨਾਂ ਨੂੰ ਸਰੈਂਡਰ ਕੀਤਾ, ਕਿਸਾਨਾਂ ਦੇ ਨਾਲ ਵੀ ਖੜੇ ਨੇ। ਤੇ ਮੈਂ ਹੁਣ ਪੁੱਛਣਾ ਨਾ ਕਿਸਾਨ ਯੂਨੀਅਨ ਨੂੰ, ਇਹ ਛੋਟਾ ਭਾਈ ਹੋਣ ਦੇ ਨਾਤੇ, ਕਿ ਤਿੰਨ ਟਰਾਲੀਆਂ ਪਾਤੜਾਂ ਮਿਲੀਆਂ, ਤੇ ਉਸ ਤੋਂ ਬਾਅਦ ਤੀਹ ਬੱਤੀ ਟਰਾਲੀਆਂ ਕਹਿੰਦੇ ਸ਼ੰਭੂ ਤੋਂ ਵੀ ਮਿਲੀਆਂ। ਕੀ ਕੀਤਾ ਕਿਸਾਨ ਯੂਨੀਅਨ ਨੇ? ਉੱਥੇ ਤਾਂ ਕੋਈ ਧਰਨਾ ਨਹੀਂ ਲਾਇਆ ਹੈਗਾ, ਉੱਥੇ ਤਾਂ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਹੋਈ, ਉੱਥੇ ਤਾਂ ਕੋਈ ਰੇਲ ਲੋਕੋ ਰੋਕੋ ਅੰਦੋਲਨ ਲਈ ਕੋਈ ਚੇਤਾਵਨੀ ਨਹੀਂ ਦਿੱਤੀ ਗਈ। ਕਿਉਂ? ਉਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਪ੍ਰਧਾਨ ਨਹੀਂ ਸੀ, ਉਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਨਗਰ ਕੌਂਸਲ ਦੀ ਪ੍ਰਧਾਨਗੀ ਜਾਂ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਸ਼ਾਇਦ ਨਹੀਂ ਹੋਣਾ, ਤਾਂ ਕਰਕੇ ਕਿਤੇ ਵੀ ਕੋਈ ਕਾਰਵਾਈ ਨਹੀਂ ਹੋਈ। ਅਸੀਂ ਮਾੜੇ ਬੰਦੇ ਹਾਂ, ਅਸੀਂ ਛੋਟੇ ਬੰਦੇ ਹਾਂ, ਤਾਂ ਕਰਕੇ ਹਰੇਕ ਦਾ ਜ਼ੋਰ ਸਾਡੇ ਤੇ ਚੱਲਦਾ। ਕੋਈ ਗੱਲ ਨਹੀਂ, ਸਾਨੂੰ ਰੱਬ ਤੇ, ਸਾਨੂੰ ਬਾਬੇ ਨਾਨਕ ਤੇ, ਸਾਨੂੰ ਭਗਵਾਨ ਰਾਮ ਤੇ ਵਿਸ਼ਵਾਸ ਹੈ, ਸਾਨੂੰ ਮਾਣਯੋਗ ਅਦਾਲਤ ਤੇ ਵਿਸ਼ਵਾਸ ਹੈ, ਸਾਨੂੰ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਹੈ ਵੀ ਜੇ ਸਾਡਾ ਕਸੂਰ ਹੋਊ ਅਸੀਂ ਗੁਨੇਗਾਰ ਤੇ ਅਸੀਂ ਦੋਸ਼ ਆਪਣੇ ਤੇ ਲਵਾਂਗੇ, ਜੇ ਅਸੀਂ ਨਹੀਂ ਕੋਈ ਦੋਸ਼ ਕੀਤਾ ਤਾਂ ਅਸੀਂ ਬਾਇੱਜ਼ਤ ਬਰੀ ਹੋ ਜਾਵਾਂਗੇ ਜੀ।
ਹੂੰ ਬਿਲਕੁਲ। ਹੁਣ ਪਾਰਟੀ ਇਹ ਨੂੰ ਵੀ ਤੁਸੀਂ ਅਲਵਿਦਾ ਕਹਿ ਦਿੱਤਾ ਨਾ ਵੀ ਜਦੋਂ ਤੱਕ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲਦਾ ਉਸ ਫੈਸਲੇ ਤੋਂ ਬਾਅਦ ਹੀ ਅਸੀਂ ਕੋਈ ਅਗਲਾ ਸਟੈਪ ਲਵਾਂਗੇ। ਅਦਾਲਤ ਕਿਵੇਂ ਦੇਖਦੀ ਆ, ਕੀ ਕਰੂਗੀ ਅਦਾਲਤ, ਨਾ ਲੰਬਾ ਬਹੁਤ ਪ੍ਰੋਸੈਸ ਆ ਤਾਂ।
ਦੇਖੋ, ਮੈਂ ਨਹੀਂ ਚਾਹੁੰਦਾ ਕਿ ਸਾਡੇ ਪਰਿਵਾਰ ਕਰਕੇ ਸਾਡੇ ਐਮ ਐਲ ਏ ਤੇ, ਜਿਨ੍ਹਾਂ ਨੇ ਸਾਨੂੰ ਚਾਰ ਸਾਲ ਸਾਢੇ ਤਿੰਨ ਸਾਲ ਪ੍ਰਧਾਨਗੀ ਦੀ ਸੇਵਾ ਦਿੱਤੀ ਤੇ ਨਾਭੇ ਲਈ ਬਹੁਤ ਕੰਮ ਕੀਤੇ, ਉਹੋ ਜਿਹੇ ਉਹੋ ਜਿਹੇ ਕੰਮ ਕੀਤੇ ਜਿਹੜੇ ਅੱਜ ਤੱਕ ਕਿਸੇ ਸਰਕਾਰਾਂ ਨੇ ਨਹੀਂ ਕੀਤੇ। ਬੱਸ ਸਟੈਂਡ ਬਣਾਏ, ਘੋੜੇ ਵਾਲੇ ਗੁਰਦੁਆਰੇ ਦੇ ਮੂਹਰੇ ਲਾਈਟਾਂ ਲਾਈਆਂ, ਪੁਲ ਤੇ ਲਾਈਟਾਂ ਤੇ ਰੰਗ ਲਵਾਏ। ਇਹ ਕੰਮ ਕਈ ਲੱਖਾਂ ਦੇ ਵਿੱਚ ਹੋਏ ਨੇ ਜਿਹੜੇ ਕਿ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਹੀ ਕਰਤੇ। ਕੀ ਅਸੀਂ ਇੱਕ ਛੋਟੀ ਜਿਹੀ ਇਸ ਤਰੀਕੇ ਦੀ ਗਿਰੀ ਹੋਈ ਹਰਕਤ ਕਰਕੇ ਅਸੀਂ ਆਪਣਾ ਐਡਾ ਵੱਡਾ ਅਹੁਦਾ ਖਰਾਬ ਕਰਾਂਗੇ? ਇਹ ਸਰੇਆਮ ਸ਼ਡਯੰਤਰ ਹੈ। ਤੁਸੀਂ ਦੇਖਦੇ ਹੋ ਰਾਜਨੀਤੀ ਦੇ ਵਿੱਚ ਕੋਈ ਕਿਸੇ ਦਾ ਮਿੱਤਰ ਨਹੀਂ ਹੈਗਾ। ਜਿਹੜੇ ਚਾਰ ਕੈਂਪ ਸੀ ਸਾਰਾ ਦਿਨ ਮੇਰੇ ਕੋਲ ਖਾਂਦੇ ਸੀ ਸਵੇਰ ਤੋਂ ਸ਼ਾਮ ਤੱਕ, ਉਹੀ ਅੱਜ ਮੂਹਰੇ ਹੋ ਕੇ ਸਾਡਾ ਵਿਰੋਧ ਕਰ ਰਹੇ ਨੇ। ਸਵੇਰ ਤੋਂ ਸ਼ਾਮ ਤੱਕ ਤੀਹ ਦਿਨ ਚ ਉਨੱਤੀ ਦਿਨ ਸਾਡੇ ਨਾਲ ਬਹਿ ਕੇ ਉੱਥੇ ਹੀ ਖਾਂਦੇ ਸੀ ਤੇ ਸਾਡੇ ਸਿਰ ਤੇ ਸਾਡੇ ਨਾਂ ਲੈ ਕੇ ਲੋਕਾਂ ਤੋਂ ਪੈਸੇ ਵੀ ਲੈਂਦੇ ਰਹੇ, ਤੇ ਅੱਜ ਉਹਨਾਂ ਐਮਸੀਆਂ ਨੂੰ ਅਸੀਂ ਮਾੜੇ ਲੱਗ ਰਹੇ ਹਾਂ। ਕੋਈ ਗੱਲ ਨਹੀਂ, ਦੋ ਤਿੰਨ ਮਹੀਨੇ ਰਹਿ ਗਏ ਪ੍ਰਧਾਨਗੀ ਦਾ, ਲਾ ਲੈਣ ਚੋਂ ਆਪਾਂ ਨੂੰ ਕੋਈ ਚੱਕਰ ਨਹੀਂ। ਸਾਢੇ ਤਿੰਨ ਸਾਲ ਪ੍ਰਧਾਨਗੀ ਦੀ ਸੇਵਾ ਨਿਭਾਈ ਹੈ ਮੈਂ, ਮੈਨੂੰ ਕੋਈ ਐਮ ਐਲ ਏ ਵੱਲੋਂ ਲਾਂਭਾ ਨਹੀਂ, ਨਾ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਲਾਂਭਾ। ਆਮ ਆਦਮੀ ਪਾਰਟੀ ਨੇ ਇੱਕ ਗਰੀਬ ਵਰਕਰ ਨੂੰ, ਇੱਕ ਆਮ ਬੰਦੇ ਨੂੰ ਪ੍ਰਧਾਨਗੀ ਦੇ ਕੇ ਇੱਕ ਰਿਕਾਰਡ ਪੇਸ਼ ਕੀਤਾ ਤੇ ਅਸੀਂ ਵੀ ਆਪਣਾ ਕੰਮਾਂ ਦਾ ਰਿਕਾਰਡ ਪੇਸ਼ ਕੀਤਾ। ਠੀਕ ਹੈ, ਇਸ ਤਰੀਕੇ ਦੀ ਵਿਪਤਾ ਆ ਗਈ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ, ਮੇਰੀ ਮੇਰੇ ਪਰਿਵਾਰ ਕਰਕੇ ਆਮ ਆਦਮੀ ਪਾਰਟੀ ਜਾਂ ਐਮ ਐਲ ਏ ਤੇ ਕਿਸੇ ਤਰੀਕੇ ਦਾ ਵੀ ਕੋਈ ਦਾਗ ਲੱਗੇ।
ਹਾਂ ਬਿਲਕੁਲ। ਜਿਹੜਾ ਪਹਿਲਾਂ ਤਾਂ ਪ੍ਰਧਾਨਗੀ ਤੋਂ ਰਿਜ਼ਾਈਨ ਅਸਤੀਫਾ ਦਿੱਤਾ, ਉਹ ਵਿਧਾਇਕ ਲਵੇ ਚਲਿਆ ਗਿਆ, ਤੇ ਹੁਣ ਤੁਸੀਂ ਪਾਰਟੀ ਤੋਂ ਰਿਜ਼ਾਈਨ ਕਰ ਦਿੱਤਾ, ਪਰ ਹੁਣ ਉਹ ਕੌਂਸਲਰ ਟਿਕ ਕੇ ਬੈਠਣਗੇ ਕਿ ਹਜੇ ਵੀ ਇਸੇ ਤਰ੍ਹਾਂ?
ਦੇਖੋ, ਉਹਨਾਂ ਨੇ ਨਹੀਂ ਟਿਕਣਾ ਜੀ। ਉਹਨਾਂ ਦਾ ਟੀਚਾ ਤੀ ਜਿਨ੍ਹਾਂ ਤੋਂ ਉਹਨਾਂ ਨੇ ਪੈਸੇ ਲੈ ਕੇ ਉਹਨਾਂ ਨੇ ਪੈਸੇ ਲੈ ਕੇ ਨੋ ਕੌਨਫੀਡੈਂਸ ਦੇ ਸਾਈਨ ਕੀਤੇ ਨੇ। ਹੁਣ ਉਹ ਜਾਂ ਤਾਂ ਪੈਸੇ ਵਾਪਸ ਮੰਗ ਰਿਹਾ ਹੋਣਾ ਬੰਦਾ, ਉਹ ਜਿਹੜਾ ਪ੍ਰਧਾਨ ਨਵਾਂ ਬਣਨਾ ਚਾਹੁੰਦਾ, ਹੁਣ ਉਹ ਪੈਸੇ ਜਾਂ ਤਾਂ ਵਾਪਸ ਦੇਣੇ ਪੈਣਗੇ ਜਾਂ ਫਿਰ ਉਹਨਾਂ ਦਾ ਪ੍ਰਧਾਨ ਨਵਾਂ ਬਣੂ। ਹੁਣ ਤਾਂ ਦੋ ਢਾਈ ਮਹੀਨੇ ਦੀ ਟਰਮ ਜਿਹੜੀ ਹੈ ਉਹ ਸੀਨੀਅਰ ਮੀਤ ਪ੍ਰਧਾਨ ਦੀ ਹੈ। ਖੰਨਾ ਜੀ ਦੇ ਬੇਟੇ ਸਾਡੇ ਭਰਾ ਨੇ, ਉਹ ਆਪਣਾ ਦੇਸ਼ ਸ਼ਹਿਰ ਦੀ ਸੇਵਾ ਕਰਨਗੇ। ਉਹ ਤੋਂ ਬਾਅਦ ਮਹੀਨਾ ਕੁ ਰਹਿ ਗਿਆ ਮੈਨੂੰ ਲੱਗਦਾ, ਮਹੀਨੇ ਲਈ ਫਿਰ ਚੁਣ ਲੈਣਗੇ ਪ੍ਰਧਾਨ ਆਪਣਾ ਕੋਈ।
ਬਿਲਕੁਲ। ਹੁਣ ਤੁਸੀਂ ਬਾਈ ਤੇਈ ਵਾਰਡਾਂ ਦਾ ਕੰਮ ਛੱਡ ਕੇ ਸਿਰਫ ਓਨਲੀ ਤੁਸੀਂ ਆਪਣੇ ਇਕੱਲੇ ਵਾਰਡ ਦਾ ਕੰਮ ਦੇਖੋਗੇ ਹੁਣ?
ਜੀ ਦੇਖੋ, ਵਾਰਡ ਦੀ ਸੇਵਾ ਲਗਾਤਾਰ ਜਾਰੀ ਰਹੂਗੀ, ਉਹਦੇ ਲਈ ਮੈਨੂੰ ਕੋਈ ਪਾਰਟੀ ਦੀ ਲੋੜ ਨਹੀਂ ਹੈਗੀ।
ਪਹਿਲਾਂ ਵੀ ਮੈਂ ਬਥੇਰੀਆਂ ਪਾਰਟੀਆਂ ਦੇ ਵਿੱਚੋਂ ਕਿਸੇ ਨੇ ਕੱਢਿਆ, ਕਿਸੇ ਨੇ ਰੱਖਿਆ। ਅਸੀਂ ਸਾਡਾ ਪਾਰਟੀ ਜਿਹੜਾ ਸਾਡਾ ਵਾਰਡ ਹੈ, ਉਹ ਮੇਰਾ ਨਾਰਾ ਸ਼ੁਰੂ ਤੋਂ ਹੀ ਰਿਹਾ। ਵਾਰਡ ਨੰਬਰ ਬਾਈ ਨੇ ਇੱਥੇ ਤੱਕ ਪਹੁੰਚਾਇਆ, ਵਾਰਡ ਨੰਬਰ ਬਾਈ ਨੂੰ ਛੱਡਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਬਾਕੀ ਸ਼ਹਿਰ ਵਾਸੀ ਜੇ ਕਿਤੇ ਵੀ ਕੋਈ ਸੇਵਾ ਲਈ ਮੈਨੂੰ ਬੁਲਾਉਣਗੇ, ਮੈਂ ਹਾਜ਼ਰ ਹਾਂ।
ਬਿਲਕੁਲ, ਕਿਤੇ ਨਾ ਕਿਤੇ ਉਹ ਕੌਂਸਲਰ ਜਿਹੜੇ ਤੁਹਾਡੇ ਵਿਰੋਧੀ ਨੇ, ਉਹ ਵੀ ਖੁਸ਼ੀ ਜ਼ਾਹਰ ਕਰਦੇ ਨੇ, ਪਹਿਲਾਂ ਰਿਜ਼ਾਈਨ ਦਵਾਤਾ, ਹੁਣ ਪਾਰਟੀ ਤੋਂ ਬਾਹਰ ਕਢਾਤਾ, ਹੁਣ ਤਾਂ ਸੁੱਖ ਦਾ ਸਾਹ ਲੈਣਗੇ ਨਾ ਉਹ।
ਦੇਖੋ, ਉਹ ਤਾਂ ਚਾਹੁੰਦੀ ਇਹੀ ਤੀ ਵੀ ਇਹ ਪੱਪੂ ਪਾਰਟੀ ਤੋਂ ਬਾਹਰ ਜਾਵੇ, ਕਿਉਂਕਿ ਪੱਪੂ ਕੱਲਾ ਬੰਦਾ ਸੀ ਜਿਸ ਬੰਦੇ ਨੇ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਚ ਕੱਲਾ ਐਮ ਸੀ ਤੀ ਅਸੀਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੀ। ਚਲੋ ਹੁਣ ਸਾਡੇ ਭਰਾ ਹੋਰ ਪ੍ਰਿੰਸ ਜੀ, ਸਾਹਨੀ ਸਾਹਿਬ, ਨੰਨੀ, ਹੋਰ ਵੀ ਆਪਣੇ ਹੈਗੇ ਨੇ ਕੁਝ ਮੁਲਾਜ਼ਮ ਜਿਹੜੇ ਆਮ ਆਦਮੀ ਪਾਰਟੀ ਤੇ ਦੇਵ ਮਾਨ ਜੀ ਨਾਲ ਖੜੇ ਨੇ। ਟੀਮ ਹੁਣ ਹੈਗੀ ਹੈ। ਮੈਂ ਪਾਰਟੀ 'ਚ ਰਵਾਂ ਨਾ ਰਵਾਂ, ਪਰ ਪਾਰਟੀ ਨੂੰ ਜਿੱਥੇ ਸੇਵਾ ਦੀ ਲੋੜ ਪਊਗੀ, ਪਾਰਟੀ ਤੋਂ ਬਾਹਰ ਹੋ ਕੇ ਵੀ ਮੈਂ ਉਹਨਾਂ ਲਈ ਸ਼ੁਭਚਿੰਤਕ ਵਾਲਾ ਹੀ ਕੰਮ ਕਰੂੰਗਾ। ਮੈਂ ਇਹ ਨਹੀਂ ਹੈਗਾ ਵੀ ਬਾਹਰ ਨਿਕਲ ਕੇ ਕਿਸੇ ਦੇ ਖਿਲਾਫ ਬੋਲਣਾ ਸ਼ੁਰੂ ਕਰ ਦੂੰਗਾ।
ਪਰ ਅ, ਬਿਲਕੁਲ, ਜਿਹੜੇ ਤੁਹਾਡੇ ਵਿਰੋਧੀ ਕੌਂਸਲਰ ਨੇ, ਅਸਤੀਫੇ ਤਾਂ ਉਹਨਾਂ ਦੇ ਵੀ ਦਿੱਤੇ ਹੋਏ ਨੇ, ਅਸਤੀਫੇ ਦੇ ਕੇ ਆਏ ਤੇ ਕਿ ਵੈਸੇ ਕਾਗਜ਼ ਦੇ ਕੇ ਆਏ ਸੀ?
ਸਰ ਉਹ ਉਹ ਅਸਤੀਫੇ ਥੋੜੀ ਨੇ ਜੀ, ਉਹਦਾ ਡਰਾਮਾ ਤੀ। ਜੇ ਅਸਤੀਫਾ ਦੇਣਾ ਨਗਰ ਕੌਂਸਲ 'ਚ ਦੇਣਗੇ, ਉਹਨੂੰ ਘੰਟੇ ਬਾਅਦ ਮਨਜ਼ੂਰ ਹੋ ਜੂ। ਇੱਕ ਪੇਜ ਤੇ ਨਾਲੇ ਬਾਰਾਂ ਬੰਦੇ ਅਸਤੀਫਾ ਦੇ ਸਕਦੇ ਨੇ ਜੀ? ਮੈਨੂੰ ਦੱਸੋ, ਨਾਲੇ ਅਸਤੀਫੇ ਦੇਣ ਕੌਣ ਆਏ ਨੇ? ਖੁਦ ਕਿਸੇ ਦਾ ਘਰ ਵਾਲਾ, ਕਿਸੇ ਦਾ ਮੁੰਡਾ, ਉਹ ਥੋੜੀ ਅਸਤੀਫੇ ਨੇ ਜੀ ਕੋਈ। ਸਭ ਡਰਾਮਾ ਤੀ, ਉਹਨਾਂ ਦਾ ਡਰਾਮਾ ਕਾਮਯਾਬ ਹੋ ਗਿਆ। ਸਾਡਾ ਪੋਲੀਟੀਕਲ ਕੈਰੀਅਰ ਖਰਾਬ ਕਰਨ ਲਈ ਜਿਹੜਾ ਉਹਨਾਂ ਨੇ ਡਰਾਮਾ ਕੀਤਾ ਤੀ ਜਾਂ ਛੜਯੰਤਰ ਕੀਤਾ ਤੀ, ਉਹ ਚੋਂ ਕਾਮਯਾਬ ਹੋ ਗਏ। ਜੇ ਬਾਬੇ ਨਾਨਕ ਨੇ ਚਾਹਿਆ, ਇਹ ਕੈਰੀਅਰ ਐਵੇਂ ਉਹਨਾਂ ਦੇ ਕਹੇ ਤੇ ਨਹੀਂ ਬਰਬਾਦ ਹੁੰਦਾ। ਅਸੀਂ ਸੇਵਾ ਜਿਹੜੀ ਹੈ ਗਰਾਊਂਡ ਫਲੋਰ ਵਾਲੀ ਹੈ ਜਿਹੜੀ, ਉਹ ਲੋਕਾਂ ਲਈ ਜਿੱਥੇ ਲੋੜ ਪਊਗੀ ਫੇਰ ਵੀ ਹਾਜ਼ਰ ਹਾਂ ਅਸੀਂ।
ਹਾਂ ਬਿਲਕੁਲ, ਪੰਕਜ ਪੱਪੂ ਉਹ ਵਿਅਕਤੀ ਨੇ, ਸਜਾਤਾ ਚਾਵਲਾ ਦੇ ਪਤੀ ਨੇ, ਜੋ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਸੀ, ਕਾਫੀ ਲੰਮੇ ਸਮੇਂ ਤੋਂ ਛੁੱਟੀ ਤੇ ਚੱਲ ਰਹੀ ਸੀ, ਪਰ ਉਸ ਤੋਂ ਬਾਅਦ ਜਿਹੜਾ ਕੱਲ੍ਹ ਦਾ ਸਰਕਾਰੀ ਕੋਠੀ ਦੇ ਵਿੱਚੋਂ ਲੋਹਾ ਮਿਲਿਆ ਟਰਾਲੀਆਂ ਦਾ, ਉਸ ਤੋਂ ਬਾਅਦ ਅੱਜ ਇਸ ਸਜਾਤਾ ਚਾਵਲਾ ਦੇ ਪਤੀ ਨੇ ਜੋ ਦੱਸਿਆ ਕਿ ਅਸੀਂ ਪਾਰਟੀ ਦੀਆਂ ਸਾਰੀਆਂ ਗਤੀਵਿਧੀਆਂ ਦੀਆਂ ਜੋ ਗਤੀਵਿਧੀਆਂ ਨੇ ਉਹਨਾਂ ਤੋਂ ਅਸੀਂ ਅਸਤੀਫਾ ਦੇ ਰਹੇ ਹਾਂ, ਪਾਰਟੀ ਤੋਂ ਅਸਤੀਫਾ ਦੇ ਰਹੇ ਹਾਂ, ਕਿਉਂਕਿ ਪਾਰਟੀ ਦੀ ਬਹੁਤ ਪਾਰਟੀ ਨੂੰ ਠੇਸ ਪਹੁੰਚੀ ਆ, ਸਾਡੇ ਕਰਕੇ ਪਾਰਟੀ ਨੂੰ ਠੇਸ ਪਹੁੰਚੀ ਆ, ਪਰ ਜੇ ਪਾਰਟੀ ਨੂੰ ਕਿਤੇ ਲੋੜ ਹੋਈ ਫਿਰ ਵੀ ਪਾਰਟੀ ਦੀ ਸੇਵਾ ਦੇ ਵਿੱਚ ਹਾਜ਼ਰ ਰਹਾਂਗਾ। ਕੁਝ ਮਹੀਨੇ ਬਾਕੀ ਨੇ ਜੋ ਕਿ ਨਗਰ ਕੌਂਸਲ ਦੀਆਂ ਚੋਣਾਂ ਨੇੜੇ ਨੇ, ਕੰਮ ਫਿਰ ਵੀ ਅਸੀਂ ਆਪਦੇ ਵਾਰਡ ਦਾ ਬਿਲਕੁਲ ਕਰਾਂਗੇ, ਪਰ ਸ਼ਹਿਰ ਦਾ ਕੰਮ ਕੋਈ ਵੀ ਅਸੀਂ ਪਾਰਟੀ ਪ੍ਰਤੀ ਨਹੀਂ ਕਰਾਂਗੇ, ਪਰ ਆਪਦੇ ਸ਼ਹਿਰ ਵਾਰਡ ਦਾ ਕੰਮ ਕੌਂਸਲਰ ਤੌਰ ਤੇ ਜ਼ਰੂਰ ਕਰਾਂਗੇ ਅਸੀਂ। ਨਾਭਾ ਤੋਂ ਹਰਮੀਤ ਸਿੰਘ ਮਾਨ।